ਕੀ ਨਾਂ ਆ ਜੀ ਅਮਰੇਖ ਸਿੰਘ ਕਾਪੜਖੜੀ ਕਾਪੜਕੜੀ ਕਿੰਨਾ ਬਾਸ ਬੁੱਝਦਾ ਰੇਟ ਲੱਗਾ ਅੱਜ 2050 ਜੀ ਪਿਛਲੇ ਸਾਲ 35 3800 ਅੱਛਾ ਜੀ ਤੇ ਘਾਟਾ ਪੈ ਗਿਆ ਬਹੁਤ ਜ਼ਿਆਦਾ ਠੇਕੇ ਤੇ ਉਹ ਵੀ ਤੇ ਕੋਈ ਤੁਸੀਂ ਖਬਰਾਂ ਕੋਈ ਟੀਵੀ ਚੈਨਲ ਤੇ ਕੋਈ ਪ੍ਰੈਸ ਸੁਣੀ ਖਬਰ ਕੋਈ ਖਬਰ ਇਹਨਾਂ ਤੇ ਸੁਣਿਆ ਵੀ ਉਹੋ ਜਿਹਾ ਹੀ ਐ ਤੇ ਨਾ ਸੁਣਿਆ ਵੀ ਉਹੋ ਜਿਹਾ ਹੀ ਠੀਕ ਆ ਜੀ ਹਾਂ ਜੀ ਕੀ ਨਾਂ ਜੀ ਆਪਣਾ ਕੁਮਾਰ ਸਿੰਘ ਹਾਂਜੀ ਕਸ਼ਮੀਰ ਸਿੰਘ ਕਸ਼ਮੀਰ ਸਿੰਘ ਕਿਹੜਾ ਪਿੰਡ ਆ ਮਲਖਪੁਰ ਮਲਖਪੁਰ ਤੋਂ ਆਏ ਜੇ ਭਗਤਾਲੀ ਮੰਡੀ ਚ ਕੀ ਰੇਟ ਲੱਗਾ ਵਾ 2150 2150 ਰੁਪਏ ਤੁਹਾਡੇ ਲੱਗੇ ਤੇ ਪਿਛਲੀ ਵਾਰ 35 36 35 35 ਤੇ ਕੀ ਮਹਿਸੂਸ ਕਰਦੇ ਕਿੰਨਾ ਘਾਟਾ ਪੈ ਰਿਹਾ ਵਾ ਘਾਟਾ ਸੇ ਬੜਾ ਕਿੰਨਾ 30 35 ਵਾ ਤੁਸੀਂ ਕੋ ਖ਼ਬਰਾਂ ਚ ਟੀਵੀ ਚੈਨਲਾਂ ਤੇ ਘਾਟੇ ਦੀ ਖ਼ਬਰ ਸੁਣੀ ਆ ਪਗਤਾਲੀ ਮੰਡੀ ਚ ਖੜੇ ਆ ਜੀ ਅਸੀਂ ਕਿਸਾਨ ਨੂੰ ਬੋਹ ਤੁਹਾਡਾ ਨਾਂ ਕੀ ਹੈ ਜੀ ਸਰਪਤ ਸਿੰਘ ਕਿਹੜਾ ਪਿੰਡ ਆ ਮਾਲੂਵਾਲ ਮਾਲੂਵਾਲ ਕੀ ਰੇਟ ਤੇ ਅੱਜ ਬਾਸਮਤੀ ਵਿਕੀ ਆ 2350 ਅੱਛਾ ਤੇ ਪਿਛਲੀ ਵਾਰ ਇਹਦੇ ਦੀ 3500 ਸੀ ਕੁ ਘਾਟਾ ਪਿਆ ਤੁਹਾਨੂੰ ਯਰ ਕੀ ਪਿਆ ਜੀ ਪਿਆ ਬੜਾ ਅੱਛਾ ਕਿੰਨਾ ਘਾਟਾ ਲੱਗਦਾ ਪੈ ਗਿਆ ਹੋਊਗਾ ਕੋਈ 20 25 ਪਾਣੀ ਵੀ ਵਧੀਆ ਰਗਾ ਇਕੱਲੇ ਮਗਰਾ ਅੱਛਾ ਕੋਈ ਤੁਸੀਂ ਟੀਵੀ ਚੈਨਲ ਦੇਖਦੇ ਜੇ ਖ਼ਬਰਾਂ ਜਾਂ ਕੋਈ ਤੁਹਾਡੀ ਬਾਤ ਚੁੱਕ ਰਿਹਾ ਕਿ ਨਹੀਂ ਆਵਾਜ਼ ਚੁੱਕ ਰਿਹਾ ਕੋਈ ਨਹੀਂ ਚੁੱਕਦਾ ਅਜੇ ਤੱਕ ਰਹਾ ਕੀ ਨਾਮ ਆਪਣਾ ਜੀ ਦਰਜੀਤ ਸਿੰਘ ਕਿਹੜਾ ਪਿੰਡ ਆ ਕੋਟਲਾ ਡੂੰਮ ਕੋਟਲਾ ਡੂੰਮ ਤੋਂ ਤੇ ਭਗਤਾਂ ਵਾਲੀ ਮੰਡੀ ਜੇ ਅੰਮ੍ਰਿਤਸਰ ਕੀ ਰੇਟ ਲੱਗਾ ਅੱਜ 2150 2150 ਪਿਛਲੀ ਵਾਰ ਪਿਛਲੀ ਵਾਰ ਇੰਨਾ 250 ਲੱਗਾ ਇਹ ਤੋਂ ਹੀਠਾ ਵੀ ਕਿਹਦੇ ਭਾ ਲੱਗੇ ਆ ਤਿੰਨ ਟਰਾਲੀਆਂ ਵੇਚੀ ਤਿੰਨੇ ਇੱਥੇ ਕਿ ਵਿਕੀਆਂ ਮੇਰੀਆਂ ਦੇ ਤੇ ਤੁਹਾਡੇ ਗਵਾਂਢੀ ਫਸਲ ਦਾ ਰੇਟ ਕੀ ਵਿਕਿਆ ਕੋਈ ਤੋਂ ਥੇਲੇ ਵਿੱਚ ਹੀ 2100 ਤੋਂ ਵੀ ਥੱਲੇ ਵਿਕੀ ਆ 2400 ਥੱਲੇ ਸਾਰਾ ਵੇ ਗੰਦਿਆ ਅੱਛਾ ਕੋਈ ਘੱਟ ਹੀ 2400 ਜਾਣੀ ਪਾਕੀ ਥੱਲੇ ਹੀ ਆ ਅੱਛਾ ਅੱਛਾ ਮੈਂ ਸਰਵੰਤ ਸਿੰਘ ਪੰਦੇਰ ਜੀ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਪੰਜਾਬ ਤੋਂ ਆ ਅਸੀਂ ਪਕਟਾਂ ਵਾਲੀ ਮੰਡੀ 'ਚ ਖੜੇ ਆ ਜਿਹੜੀ ਮਾਝੇ ਦੀ ਏਸ਼ੀਆ ਦੀ ਲਗਭਗ ਵੱਡੀ ਮੰਡੀ ਆ ਬਾਸਮਤੀ ਨੂੰ ਲੈ ਕੇ ਅਰੇ ਦੇ ਵਿੱਚ ਅਸੀਂ ਵੱਖ-ਵੱਖ ਕਿਸਾਨਾਂ ਨੂੰ ਅੱਜ ਮਿਲੇ ਆ ਤਕਰੀਬਨ 2000 2100 2150 2200 2300 2400 2450 ਤੱਕ ਫਾਈਨਲ ਰੇਟ ਆ ਐਵਰੇਜ ਦੀ 2200 ਚੱਲ ਰਹੀ ਆ ਅਸੀਂ ਜੇ ਪਿਛਲੀ ਵਾਰੀ ਦਾ ਰੇਟ ਪੁੱਛਦੇ ਆ ਕਿਸਾਨਾਂ ਨੂੰ ਤੋ ਕਹਿੰਦੇ ਕੋਈ ਕਹਿੰਦਾ 3500 ਹੀ ਕੋ 3700 ਹੀ ਕੋ 4000 ਤੋ 13-1400 ਰੁਪਏ ਦਾ ਘਾਟਾ ਪੈ ਰਿਹਾ ਤੇ ਲਗਭਗ ਜੇ 20 ਕੁਇੰਟਲ ਵੀ ਨਿਕਲਦੀ ਆ ਤੋ 20 ਤੋਂ 25000 ਪ੍ਰਤੀ ਏਕੜ ਦਾ ਘਾਟਾ ਵਾ ਕੋਈ ਵਿਵਾਦ ਚੱਕਰ ਨੂੰ ਤਿਆਰ ਨਹੀਂ ਮੁੱਖ ਮੰਤਰੀ ਸਾਹਿਬ ਪੰਜਾਬ ਕਹਿੰਦੇ ਸੀ ਵੀ ਜੇ 3200 ਤੋਂ ਹੇਠਾ ਆਈ ਬਾਸਬਤੀ ਤਾਂ ਅਸੀਂ ਖਰੀਦ ਕਰਾਵਾਂਗੇ ਪਰ ਹੁਣ ਸਾਨੂੰ ਨਜ਼ਰ ਨਹੀਂ ਲੱਗਦਾ ਕਿ ਉਹ ਕਦੇ ਬਿਆਨ ਵੀ ਦੇ ਰਿਹਾ ਕੇਂਦਰ ਤਾਂ ਸਾਨੂੰ ਵੈਸੇ ਮਾਰਨ ਨੂੰ ਤਲਿਆ ਹੋਇਆ ਉਹਦੀ ਤਾਂ ਨੀਅਤ ਤੇ ਨੀਤੀ ਦੋਵੇਂ ਖੋਟੀ ਆ ਅੱਜ ਵੇਖ ਲਓ ਮੰਡੀ ਵਿੱਚ ਬਾਜ਼ਾਰ ਦੇ ਵਿੱਚ ਚੌਲਾਂ ਦਾ ਰੇਟ ਨਹੀਂ ਘਟ ਰਿਹਾ ਕਮੰਤਰੀ ਮੰਡੀ 'ਚ ਵੀ ਚੌਲਾਂ ਦਾ ਰੇਟ ਉਨੇ ਦਾ ਉਨਾ ਪਰ ਪਤਾ ਨਹੀਂ ਕਿਹੜੀ ਸਾਜ਼ਿਸ਼ ਹੈ ਸਾਡੇ ਰੇਟ ਘਟਾਏ ਜਾ ਰਹੇ ਤੇ ਇਸ ਮੁੱਦੇ ਨੂੰ ਲੈ ਕੇ ਅੱਜ ਤਰਨਤਾਰਨ ਦੇ ਵਿੱਚ ਹੀ ਪ੍ਰਦਰਸ਼ਨ ਹੋਇਆ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਦੇ ਵਿੱਚ ਬਾਸਮਤੀ ਸੁੱਟ ਕੇ ਜਿਹੜਾ ਵੱਡਾ ਅਰਲੀ ਮਾਰਨਿੰਗ ਪ੍ਰਦਰਸ਼ਨ ਕਰਾਂਗੇ ਧੰਨਵਾਦ